ਬੋਲੇ ਸੋ ਨਿਹਾਲ।
ਜੋ ਇਹ ਪ੍ਰੋਗਰਾਮ ਲਿਖਿਆ ਗਿਆ ਹੈ, ਮੈਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਮੁਬਾਰਕ, ਬਹੁਤ ਬਹੁਤ ਮੁਬਾਰਕਬਾਦ ਦੇਣਾ। ਇਹ ਭਲਾਈ ਦੇ ਕੰਮ ਇਹ ਬਹੁਤ ਜ਼ਰੂਰੀ ਨੇ। ਮੇਰੇ ਖਿਆਲ ਨਾਲ ਹਰੇਕ ਬੰਦੇ ਨੂੰ ਆਪਣਾ ਜੋ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ, ਜੋ ਸਰਦਾ ਉਹਦੇ ਕੋਲੋਂ ਜ਼ਰੂਰ ਪਾਵੇ। ਮੈਂ ਤਾਂ ਇੰਨੀ ਗੱਲਾਂ ਹੀ ਕਹਾਂਗਾ। ਬਾਕੀ ਮੇਰੇ ਖਿਆਲ ਨਾਲ ਲੋੜਵੰਦ ਦੀ ਸੇਵਾ, ਮਾਨਵਤਾ ਦੀ ਸੇਵਾ ਵੱਡਮੁੱਲੀ ਸੇਵਾ ਹੈ। ਸਾਨੂੰ ਇਹ ਸੇਵਾ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।
ਹੁਣ ਮੈਂ ਬੁਆਏਜ਼ ਸਕੂਲ ਦੇ ਪ੍ਰਿੰਸੀਪਲ।
ਠੀਕ ਹੈ ਜੀ।
ਤਹਿ ਦਿਲੋਂ ਧੰਨਵਾਦ ਵੀ ਕਰਦਾ ਅਤੇ ਬੱਚਿਆਂ ਨੂੰ ਗੁਜ਼ਾਰਿਸ਼ ਵੀ ਕਰਦਾ ਕਿ ਉਹ ਤਨਦੇਹੀ ਨਾਲ ਪੜ੍ਹਾਈ ਕਰਨ ਅਤੇ ਇਸੇ ਤਰ੍ਹਾਂ ਸਮਾਜ ਦੀ ਸੇਵਾ ਦੀ ਜਿਹੜੀ ਹੈ ਅੱਗੋਂ ਸੇਵਾ ਕਰਦੇ ਰਹਿਣ।
ਬੱਚਿਆਂ ਵੱਲੋਂ ਸ਼ਬਦ ਵੀ ਸੁਣਾਏ ਗਏ, ਬਹੁਤ ਅੱਛੇ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ 'ਤੇ ਸ਼ਬਦ ਸੁਣਾਏ ਗਏ, ਇੱਕ ਕਵਿਤਾ ਪੇਸ਼ ਕੀਤੀ ਗਈ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੱਚੇ ਦੇ ਵਿੱਚ ਸਾਖੀ ਜਿਹੜੀ ਹੈ ਉਹ ਪੇਸ਼ ਕੀਤੀ ਗਈ। ਬੱਚਿਆਂ ਨੇ ਵਾਕਈ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਸੀ ਉਹ ਬਣਾਇਆ। ਇਹ ਬੱਚੇ ਐਕਚੁਅਲੀ ਇਹ ਸਾਡੇ ਖਾਲਸਾ ਸਕੂਲ ਨੇ ਪ੍ਰੋਗਰਾਮ ਬ ਚੱਲਦੇ ਹੀ ਰਹਿੰਦੇ ਨੇ ਸਾਰਾ ਸਾਲ, ਇਸ ਲਈ ਬੱਚੇ ਦੀ ਤਿਆਰੀ ਆਪਣੇ ਆਪ ਹੁੰਦੀ ਰਹਿੰਦੀ ਹੈ।
ਠੀਕ ਹੈ।
ਸਭ ਤੋਂ ਪਹਿਲਾਂ ਤਾਂ ਫਤਿਹ ਸਾਂਝ ਪ੍ਰਵਾਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣਾ ਵਿਖੇ ਸਕੂਲ ਕੁੜੀਆਂ ਦਾ ਸਕੂਲ ਗੁੱਜਰ ਖਾਂ ਅ, ਗੁਰੂ ਨਾਨਕ ਇੱਥੇ ਲੁਧਿਆਣਾ ਵਿਖੇ ਅਸੀਂ ਪਹੁੰਚੇ ਹਾਂ। ਅੱਜ ਸਾਨੂੰ ਇੱਕ ਸਕੂਲ ਦੇ ਵਿੱਚ ਤਕਰੀਬਨ ਸੌ ਤੋਂ ਸਵਾ ਸੌ ਸਵੈਟਰ ਵੰਡਣ ਦਾ ਅੱਜ ਮੌਕਾ ਮਿਲਿਆ ਵਾ। ਮੇਰੇ ਮੈਂਬਰ ਸਾਹਿਬਾਨ ਸਾਰੇ ਇੱਥੇ ਮੌਜੂਦ ਨੇ। ਅਸੀਂ ਸਾਰੇ ਹੀ ਤਕਰੀਬਨ ਜਿੰਨੇ ਵੀ ਸਕੂਲ ਸਾਡੇ ਜਿੱਥੇ ਹੱਥ ਪੈਂਦਾ, ਅਸੀਂ ਉੱਥੇ ਜਾ ਕੇ ਆਪਣੀ ਸੇਵਾ ਭਾਵਨਾ ਮੰਗਦੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਕੂਲ ਪ੍ਰਬੰਧਕ ਦਾ, ਪ੍ਰਿੰਸੀਪਲ ਸਾਹਿਬ ਦਾ, ਜੋ ਸਾਨੂੰ ਸੇਵਾ ਕਰਨ ਦਾ ਮੌਕਾ ਦਿੰਦੇ ਨੇ। ਅਸੀਂ ਇੱਕ ਬਹਾਨੇ ਦੇ ਨਾਲ ਮੈਸੇਜ ਵੀ ਦੇਣਾ ਚਾਹੁੰਦੇ ਹਾਂ, ਸਿਰਫ ਸੇਵਾ ਹੀ ਨਹੀਂ, ਅਸੀਂ ਜਿੱਥੇ ਵੀ ਜਾਂਦੇ ਸਕੂਲ ਦੇ ਵਿੱਚ ਬੱਚਿਆਂ ਨੂੰ ਅਵੇਅਰ ਕਰਦੇ ਹਾਂ ਕਿ ਤੁਸੀਂ ਪੜ੍ਹਾਈ ਵੱਲ ਧਿਆਨ ਦਿਆ ਕਰੋ ਅਤੇ ਸਕੂਲ ਦੇ ਵਿੱਚ ਜਾਂ ਬਾਹਰ ਘਰੇ ਵੀ ਕਿਤੇ ਵੀ ਜਾਂਦੇ ਤੁਸੀਂ ਆਪਣਾ ਸਮਾਂ ਨਾ ਵਿਅਰਥ ਕਰਿਆ ਕਰੋ, ਕਿਉਂਕਿ ਬਾਹਰਲੇ ਮੁਲਕਾਂ ਦੀ ਤਰੱਕੀ ਕਿੰਨੀ ਕੁ ਵੱਧ ਚੁੱਕੀ ਹੈ ਆਪਾਂ ਦੇਖ ਰਹੇ ਹਾਂ। ਡਾਲਰ ਵੱਧ ਰਿਹਾ, ਕਰੰਸੀਆਂ ਵੱਧ ਰਹੀਆਂ ਨੇ, ਪਰ ਆਪਣਾ ਦੇਸ਼ ਹਜੇ ਵੀ ਬਹੁਤ ਜ਼ਿਆਦਾ ਪਿੱਛੇ। ਇਹਦੇ ਪਿੱਛੇ ਉਹਦਾ ਕਾਰਨ ਇਹ ਹੈ ਕਿ ਅਸੀਂ ਆਪਣਾ ਸਮਾਂ ਆਪ ਹੀ ਖਰਾਬ ਕਰਦੇ ਹਾਂ ਯੂਟਿਊਬ ਦੇਖ ਕੇ, ਵੀਡੀਓ ਦੇਖ ਕੇ। ਇਸ ਕਰਕੇ ਅਸੀਂ ਬੱਚਿਆਂ ਨੂੰ ਅੱਜ ਮੈਸੇਜ ਦਿੱਤਾ ਇੱਥੇ ਕਿ ਤੁਸੀਂ ਆਪਣਾ ਸਮਾਂ ਨਾ ਖਰਾਬ ਕਰਕੇ ਆਪਣੇ ਟੀਚਰ ਸਾਹਿਬਾਨ, ਆਪਣੇ ਪੇਰੈਂਟਸ ਦੀ ਗੱਲ ਮੰਨਿਆ ਕਰੋ ਅਤੇ ਆਪਣੇ ਪੜ੍ਹਾਈ ਵੱਲ ਅਤੇ ਆਪਣੇ ਉੱਜਵਲ ਭਵਿੱਖ ਵੱਲ ਧਿਆਨ ਦਿਆ ਕਰੋ। ਅਤੇ ਅਸੀਂ ਸਾਰੇ ਮੈਂਬਰ ਸਾਹਿਬਾਨ ਮਿਲ ਕੇ ਜੋ ਇੱਥੇ ਅੱਜ ਸਵੈਟਰ ਦੀ ਸੇਵਾ ਕੀਤੀ ਹੈ ਅਤੇ ਜਿੰਨੇ ਵੀ ਇੱਥੇ ਸਕੂਲ ਦੇ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਅਧਿਆਪਕ ਸਾਹਿਬਾਨ, ਮੈਂ ਸਭ ਦਾ ਧੰਨਵਾਦ ਕਰਦਾ। ਮੈਂ ਰਿਣੀ ਹਾਂ ਕਿ ਤੁਸੀਂ ਸਾਨੂੰ ਇਹ ਸੇਵਾ ਕਰਨ ਵਾਸਤੇ ਇਸ ਸਕੂਲ ਦੇ ਵਿੱਚ ਸਾਨੂੰ ਥਾਂ ਦਿੱਤੀ ਹੈ। ਅਸੀਂ ਇਸ ਤਰ੍ਹਾਂ ਦੀ ਸੇਵਾ ਤਕਰੀਬਨ ਪਿਛਲੇ ਛੇ ਮਹੀਨੇ ਤੋਂ ਕਰਦੇ ਆ ਰਹੇ ਹਾਂ ਜੀ। ਅਸੀਂ ਵੱਖ ਵੱਖ ਸਕੂਲ ਦੇ ਵਿੱਚ ਜਾ ਕੇ ਪਹਿਲਾਂ ਅਸੀਂ ਜਾਂਚ ਪੜਤਾਲ ਕਰਦੇ ਹਾਂ। ਅਸੀਂ ਜ਼ਰੂਰਤਮੰਦ ਬੱਚਿਆਂ ਤੱਕ ਹੀ ਇਹ ਚੀਜ਼ ਨੂੰ ਪਹੁੰਚਾ ਰਹੇ ਹਾਂ। ਅਸੀਂ ਬੇਅਰਥ ਟਾਈਮ ਖਰਾਬ ਨਹੀਂ ਕਰ ਰਹੇ ਹਾਂ। ਜਿਨ੍ਹਾਂ ਨੂੰ ਜ਼ਰੂਰਤ ਹੈ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਸਵੈਟਰ, ਬੂਟ, ਵਰਦੀਆਂ, ਕਿਤਾਬਾਂ, ਜੋ ਜੋ ਹੋ ਸਕਦਾ ਅਸੀਂ ਮਾਨਵਤਾ ਸੇਵਾ ਸੁਸਾਇਟੀ ਵੱਲੋਂ ਕਰਦੇ ਹਾਂ। ਮੈਂ ਰਕੇਸ਼ ਕੁਮਾਰ ਰਿੱਕੀ ਪ੍ਰਧਾਨ, ਮੈਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮੀਡੀਆ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਇਹ ਵੀ ਇੱਕ ਸੇਵਾ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਸਾਹਿਬ ਉੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਸਵੈਟਰ ਦੀ ਸੇਵਾ ਲਾਈ ਸਾਡੇ ਸੰਸਥਾ ਨੇ, ਅਤੇ ਮਹਾਰਾਜ ਦੀ ਕਿਰਪਾ ਦੇ ਹਿਸਾਬ ਨਾਲ ਅਤੇ ਅਸੀਂ ਤਿੰਨ ਚਾਰ ਸਕੂਲਾਂ 'ਚ ਪਹਿਲਾਂ ਵੀ ਲਾ ਚੁੱਕੇ ਹਾਂ ਸੇਵਾ, ਸਟੇਸ਼ਨਰੀ ਦੀ ਸੇਵਾ, ਬੂਟਿਆਂ ਦੀ ਸੇਵਾ, ਬੂਟ ਜਰਾਬਾਂ ਅਤੇ ਸਵੈਟਰਾਂ ਦੀ ਸੇਵਾ ਚੱਲਦੀ ਰਹਿੰਦੀ ਹੈ। ਹੁਣ ਅਗਲੇ ਮਹੀਨੇ ਵੀ ਸਾਡਾ ਇਹੀ ਉਪਰਾਲਾ ਰਹੂਗਾ ਵੀ ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਸਾਹਮਣੇ ਅਸੀਂ ਕੁਛ ਕੱਪੜਿਆਂ ਦਾ ਲੰਗਰ ਸੇਵਾ ਵੀ ਉੱਥੇ ਬਖਸ਼ੀ ਹੈ, ਜਿਹੜੇ ਯੂਜ਼ ਵਾਲੇ ਕੱਪੜੇ ਹੁੰਦੇ ਨੇ, ਅਤੇ ਬਹੁਤ ਕੁਛ ਪਰਮਾਤਮਾ ਨੇ ਬਖਸ਼ਿਆ ਅਤੇ ਅਸੀਂ ਉੱਦਮ ਇਹੀ ਕਰਦੇ ਹਾਂ। ਸਾਡੇ ਸਾਰੇ ਜਿੰਨੇ ਵੀ ਮੈਂਬਰ ਨੇ, ਅੱਜ ਸਾਡੇ ਪ੍ਰਧਾਨ ਜੀ ਵੀ ਆਏ ਨੇ।
ਇਹ ਪ੍ਰੇਰਨਾ ਪ੍ਰੇਰਨਾ ਕਿੱਥੋਂ ਮਿਲੀ?
ਇਹ ਪ੍ਰੇਰਨਾ ਜੀ ਸਾਨੂੰ ਤਾਂ ਗੁਰੂ ਮਹਾਰਾਜ ਤੋਂ ਹੀ ਪ੍ਰੇਰਨਾ ਮਿਲੀ ਹੋਈ ਹੈ।
ਹਾਂਜੀ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ ਸੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਕਿਰਤ ਜਿਹੜੇ ਅੱਛਾ ਸਾਡੇ ਕਿਰਤੀਆਂ, ਉਹਨਾਂ ਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਅਸੀਂ ਇੱਕ ਮਾਨਵਤਾ ਅੱਠ ਦਸ ਜਾਣਿਆਂ ਨੇ ਸ਼ੁਰੂਆਤ ਕੀਤੀ, ਜਿਨ੍ਹਾਂ ਦਾ ਅਸੀਂ ਪ੍ਰਧਾਨ ਰਕੇਸ਼ ਕੁਮਾਰ ਜੀ ਨੂੰ ਬਣਾਇਆ। ਸਰਦਾਰ ਚਰਨਜੀਤ ਸਿੰਘ ਜੀ ਨੇ ਇਹ ਇਸ ਉਪਰਾਲੇ ਦੇ ਵਿੱਚ ਸਾਡਾ ਬਹੁਤ ਚੰਗਾ ਸਾਥ ਦਿੱਤਾ। ਉਹਨਾਂ ਦੀ ਗਾਈਡਨੈਸ ਅਤੇ ਸਰਦਾਰ ਕੋਮਲ ਸਿੰਘ ਜੀ ਦੇ ਹਿਸਾਬ ਨਾਲ ਅਸੀਂ ਬਹੁਤ ਜ਼ਿਆਦਾ ਅੱਗੇ ਤਰੱਕੀ ਕਰਾਂਗੇ ਅਤੇ ਕਰਦੇ ਆ ਰਹੇ ਹਾਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਭਲਾਈ ਸੇਵਾ ਸੋਸਾਇਟੀ ਵੱਲੋਂ ਜਿਹੜਾ ਅੱਜ ਫੰਕਸ਼ਨ ਕੀਤਾ ਗਿਆ ਹੈ, ਇਹ ਸਾਡੀ ਸੰਸਥਾ ਜੀ ਵੀਹ ਅਪ੍ਰੈਲ ਨੂੰ ਇਹਦਾ ਜਨਮ ਹੋਇਆ ਸੀ, ਲੇਕਿਨ ਇਹਨਾਂ ਦੇ ਜਿਹੜੇ ਹੈਗੇ ਆ ਕੰਮ ਜਿਹੜੇ ਆ ਉਹ ਕਾਰਜ ਬਹੁਤ ਵਧੀਆ ਹੈ ਔਰ ਅਸੀਂ ਫੋਕਸ ਸਿਰਫ ਬੱਚਿਆਂ 'ਤੇ ਰੱਖਿਆ ਹੈ। ਇਹ ਨਹੀਂ ਅਸੀਂ ਇਹ ਕਹਿੰਦੇ ਵੀ ਇਹ ਲੋੜਵੰਦ ਬੱਚੇ ਆ, ਅਸੀਂ ਤਾਂ ਇੱਕ ਸੇਵਾ ਦਾ ਬੀਜ ਇਹਨਾਂ ਕੋਮਲ ਹਿਰਦਿਆਂ 'ਚ ਬੀਜਣਾ ਚਾਹੁੰਦੇ ਹਾਂ, ਹੋਰ ਕੋਈ ਇਹ ਮੁਥਾਜ ਨਹੀਂ ਸਾਡੀਆਂ ਕੋਟੀਆਂ ਦੇ। ਸੋ ਇਹ ਅਸੀਂ ਉੱਦਮ ਕੀਤਾ ਹੈ। ਸਾਡੀ ਸੰਸਥਾ ਦੀ ਉਮਰ ਅਜੇ ਬਹੁਤ ਛੋਟੀ ਹੈ, ਪਰ ਇਹ ਫਿਰ ਵੀ ਵੀਹ ਸੰਸਥਾਵਾਂ ਪੰਜਾਬ ਦੀ ਜਿਹੜੀਆਂ ਉਹਨਾਂ 'ਤੇ ਇਹਦਾ ਨਾਂ ਆ ਗਿਆ, ਕਿਉਂਕਿ ਸਾਡਾ ਕਾਜ ਵੀ ਸੇਵਾ ਹੈ ਅਤੇ ਧਰਮ ਵੀ ਸੇਵਾ ਹੈ। ਸਾਡਾ ਸੇਵਾ ਅਸੀਂ ਬਿਨਾਂ ਕਿਸੇ ਪੱਖਪਾਤ ਤੋਂ ਅਸੀਂ ਫੋਕਸ ਬੱਚਿਆਂ 'ਤੇ ਰੱਖਿਆ ਹੈ। ਸੋ ਇਹ ਛੋਟਾ ਜਿਹਾ ਉੱਦਮ ਸਾਨੂੰ ਜਿਹੜੇ ਦੋਸਤ ਮਿੱਤਰ ਸਾਡੇ ਆ ਉਹ ਡੋਨੇਟ ਕਰਦੇ ਆ ਅਤੇ ਕੁਝ ਅਸੀਂ ਆਪਣੇ ਕੋਲੋਂ ਵੀ ਜੋ ਕਰ ਸਕਦੇ ਹਾਂ ਉਹ ਕਰਦੇ ਹਾਂ ਅਤੇ ਇਹ ਸੇਵਾ ਅਸੀਂ ਕਰ ਰਹੇ ਹਾਂ। ਸਾਰੇ ਸਮਝਦੇ ਹਾਂ ਕਿ ਇਹ ਜਿਹੜੀ ਇਹ ਸਾਡਾ ਭਵਿੱਖ ਨੇ, ਕੱਲ੍ਹ ਦੇ ਆਉਣ ਵਾਲੇ ਸਾਡੇ ਭਵਿੱਖ ਦੇ ਮਾਲਕ ਨੇ, ਸਾਡੇ ਵਾਰਸ ਨੇ। ਸੋ ਸਾਡਾ ਇਹਨਾਂ ਦਾ ਫਰਜ਼ ਬਣਦਾ ਇਹਨਾਂ ਪ੍ਰਤੀ ਕਿ ਅਸੀਂ ਇਹ ਕੁਛ ਇਹਨਾਂ ਲਈ ਥੋੜ੍ਹਾ ਬਹੁਤ ਕਰ ਸਕੀਏ ਕੁਛ। ਅਸੀਂ ਲੋੜ ਨਹੀਂ ਪੂਰੀ ਕਰਦੇ, ਅਸੀਂ ਸਵੈਟਰ ਦਾਨ ਨਹੀਂ ਦਿੰਦੇ, ਅਸੀਂ ਤਾਂ ਇਹਨਾਂ ਦੇ ਹਿਰਦਿਆਂ ਵਿੱਚ ਸੇਵਾ ਦਾ ਬੀਜ ਬੀਜਦੇ ਹਾਂ, ਆਪਣਾ ਪਿਆਰ ਪ੍ਰਗਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।